ਕਹਿਣ ਨੂੰ ਬਹੁਤ ਛੋਟੀ ਲਾਈਨ ਹੈ, ਪਰ ਇਸ ਦਾ ਮਤਲਬ ਬਹੁਤ ਵੱਡਾ ਹੈ। ਕਿਵੇਂ ਦੇਖਦੇ ਹੋ ਸਿੰਘ ਸਾਹਿਬ ਦੀ ਇਸ ਗੱਲ ਨੂੰ? ਤੇ ਉਹਨਾਂ ਨੇ ਹਾਲਾਂਕਿ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਕਿ ਤੁਸੀਂ ਆਪਣੇ ਜਿਹੜਾ ਅਸਤੀਫਾ ਹੈ ਉਸ ਬਾਰੇ ਕੁਝ ਕਹਿਣਾ ਚਾਹੋਗੇ, ਤਾਂ ਉਹਨਾਂ ਨੇ ਕਿਸੇ ਤਰੀਕੇ ਦੀ ਅਟਕਲ ਤੋਂ ਇਨਕਾਰ ਵੀ ਨਹੀਂ ਕੀਤਾ ਤੇ ਹਾਂ ਪੱਖੀ ਜਵਾਬ ਵੀ ਨਹੀਂ ਆਇਆ।
ਕਿ ਜੋ ਫੈਸਲੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ, ਉਹਨਾਂ ਫੈਸਲਿਆਂ ਦੇ ਦੁਆਲੇ ਹੀ ਹੁਣ ਤੱਕ ਸਾਰੀ ਪੰਥਕ ਰਾਜਨੀਤੀ ਫੈਸਲੇ ਲਏ ਜਾਂਦੇ ਆ ਔਰ ਸਾਰਾ ਕੁਝ ਘੁੰਮ ਰਿਹਾ। ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹ ਹੁਣ ਵੀ ਅਕਾਲ ਤਖਤ ਦੇ ਜਥੇਦਾਰ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਚਾਹੇ ਸਿੰਘ ਸਾਹਿਬਾਨ ਦਾ ਮਾਮਲਾ ਹੋਵੇ, ਉਹਨਾਂ ਦੀਆਂ ਨਿਯੁਕਤੀਆਂ ਦਾ ਮਾਮਲਾ ਹੋਵੇ, ਚਾਹੇ ਮੁਲਾਜ਼ਮਾਂ ਦੀਆਂ ਨਿਯੁਕਤੀਆਂ ਦਾ ਮਾਮਲਾ ਹੋਵੇ, ਉਹਦਾ ਫੈਸਲੇ ਲੈਣ ਦਾ ਅਧਿਕਾਰ ਐਸਜੀਪੀਸੀ ਕੋਲ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਰਜਿੰਦਰ ਸਿੰਘ ਧਾਮੀ ਜੋ ਕਿ ਐਸਜੀਪੀਸੀ ਦੇ ਪ੍ਰਧਾਨ ਫਿਲਹਾਲ ਬਣੇ ਹੋਏ ਨੇ, ਕਿਉਂਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ, ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਲਗਾਤਾਰ ਖੜੇ ਹੋ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਕੱਲ ਇਸ ਬਾਬਤ ਗੱਲਬਾਤ ਹੈ ਜਿਹੜੀ ਉਹ ਮੀਟਿੰਗ ਦੇ ਵਿੱਚ ਚੱਲੀ, ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਆਇਆ, ਉਸ ਨੂੰ ਲੈ ਕੇ ਇੱਕ ਵਾਰੀ ਫਿਰ ਚਰਚਾਵਾਂ ਛਿੜ ਗਈਆਂ। ਦਰਅਸਲ ਜੋ ਫਸੀਲ ਤੇ ਫੈਸਲਾ ਹੋਇਆ ਉਸ ਨੂੰ ਲੈ ਕੇ ਸਿੰਘ ਸਾਹਿਬ ਦਾ ਕਹਿਣਾ ਹੈ ਕਿ ਫੈਸਲੇ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਜਾਂਦੇ ਨੇ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਸਿੱਖ ਸਿਆਸਤ ਇੱਕ ਵਾਰ ਫਿਰ ਤੋਂ ਸੁਰਖੀਆਂ ਦਾ ਹਿੱਸਾ ਬਣ ਗਈ ਹੈ। ਇਸੇ ਵਿਸ਼ੇ ਤੇ ਤੇ ਹੋਰ ਕਈ ਵਿਸ਼ਿਆਂ ਤੇ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸ਼ੋਅ ਦੇ ਵਿੱਚ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਸਿੰਘ ਸਾਹਿਬ ਕਹਿੰਦੇ ਕਿ ਫੈਸਲੇ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਜਾਂਦੇ ਨੇ, ਇਹ ਮੈਨੂੰ ਹੁਣ ਪਤਾ ਲੱਗਿਆ। ਇਹ ਇੱਕ ਛੋਟ ਕਹਿਣ ਨੂੰ ਬਹੁਤ ਛੋਟੀ ਲਾਈਨ ਹੈ, ਪਰ ਇਸ ਦਾ ਮਤਲਬ ਬਹੁਤ ਵੱਡਾ ਹੈ। ਕਿਵੇਂ ਦੇਖਦੇ ਹੋ ਸਿੰਘ ਸਾਹਿਬ ਦੀ ਇਸ ਗੱਲ ਨੂੰ? ਤੇ ਉਹਨਾਂ ਨੇ ਹਾਲਾਂਕਿ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਕਿ ਤੁਸੀਂ ਆਪਣੇ ਜਿਹੜਾ ਅਸਤੀਫਾ ਹੈ ਉਸ ਬਾਰੇ ਕੁਝ ਕਹਿਣਾ ਚਾਹੋਗੇ, ਤਾਂ ਉਹਨਾਂ ਨੇ ਕਿਸੇ ਤਰੀਕੇ ਦੀ ਅਟਕਲ ਤੋਂ ਇਨਕਾਰ ਵੀ ਨਹੀਂ ਕੀਤਾ ਤੇ ਹਾਂ ਪੱਖੀ ਜਵਾਬ ਵੀ ਨਹੀਂ ਆਇਆ। ਜੀ
ਬਹੁਤ ਅਹਿਮ ਕਮੈਂਟ ਹੈ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਅਸੀਂ ਅਕਸਰ ਜਦੋਂ ਪੰਥਕ ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ ਸਿੰਘ ਸਾਹਿਬਾਨ ਦਾ ਵੀ ਜ਼ਿਕਰ ਆਉਂਦਾ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਜੇ ਆਪਾਂ ਦੋ ਦਸੰਬਰ ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਕੜੀਆਂ ਨੂੰ ਜੋੜੀਏ ਤਾਂ ਉਹਦੇ 'ਚ ਸਿੰਘ ਸਾਹਿਬਾਨ ਦੀ ਅਹਿਮ ਭੂਮਿਕਾ, ਜੇ ਆਪਾਂ ਬਲਕਿ ਕਹੀਏ ਕਿ ਜੋ ਫੈਸਲੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ, ਉਹਨਾਂ ਫੈਸਲਿਆਂ ਦੇ ਦੁਆਲੇ ਹੀ ਹੁਣ ਤੱਕ ਸਾਰੀ ਪੰਥਕ ਰਾਜਨੀਤੀ ਫੈਸਲੇ ਲਏ ਜਾਂਦੇ ਆ ਔਰ ਸਾਰਾ ਕੁਝ ਘੁੰਮ ਰਿਹਾ।
ਜੀ ਬਿਲਕੁਲ।
ਹੁਣ ਜਿਨ੍ਹਾਂ ਵੱਲੋਂ ਫੈਸਲੇ ਲਏ ਗਏ, ਇੱਕ ਸਿੰਘ ਸਾਹਿਬ ਜਿਹੜੇ ਇਸ ਵੇਲੇ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਹਨਾਂ ਦਾ ਪਾਸੇ ਕਰ ਦਿੱਤਾ। ਮੇਰਾ ਕਹਿਣ ਤੋਂ ਭਾਵ ਗਿਆਨੀ ਹਰਪ੍ਰੀਤ ਸਿੰਘ, ਉਹ ਤਾਂ ਲਾਂਭੇ ਹੋ ਗਏ ਆ, ਹੁਣ ਪੰਥ ਨੂੰ ਇਕੱਠਾ ਕਰਨ ਦਾ ਹੋਕਾ ਦੇ ਰਿਹਾ।
ਹੂੰ
ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹ ਹੁਣ ਵੀ ਅਕਾਲ ਤਖਤ ਦੇ ਜਥੇਦਾਰ ਹੈ, ਇਸ ਬਾਰੇ ਕੋਈ ਦੋ ਰਾਏ ਨਹੀਂ। ਪਰ ਮੈਂ ਜ਼ਿਕਰ ਕਰ ਰਿਹਾ ਉਸ ਫੈਸਲੇ ਦਾ ਜਿਹੜਾ ਦੋ ਦਸੰਬਰ ਨੂੰ ਸੁਣਾਇਆ ਗਿਆ ਸੀ। ਪੰਜ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ, ਉਹਨਾਂ 'ਚੋਂ ਇੱਕ ਸਿੰਘ ਸਾਹਿਬਾਨ ਪਾਸੇ ਕਰ ਦਿੱਤੇ ਗਏ ਔਰ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੈ ਉਹਨਾਂ ਨੂੰ ਪਤਾ ਨਹੀਂ ਹੁਣ ਕਿਹੜੀਆਂ ਪ੍ਰਸਥਿਤੀਆਂ ਹੈ, ਇਹਨਾਂ ਪ੍ਰਸਥਿਤੀਆਂ 'ਚ ਇਹ ਗੱਲ ਕਹਿਣੀ ਪਈ ਕਿ ਅਕਾਲ ਤਖਤ ਦੇ ਜਥੇਦਾਰ ਦਾ ਜਿਹੜਾ ਫੈਸਲਾ ਉਹ ਚਾਰ ਦੀਵਾਰੀ ਦੇ ਅੰਦਰ ਤੱਕ ਹੀ, ਜਾਣੀ ਵੱਡਾ ਫੈਸਲਾ ਜਿਹੜਾ ਮਰਜ਼ੀ ਕਹਿਣ ਨੂੰ ਆਪਾਂ ਕਹੀਏ ਕਿ ਦੁਨੀਆ ਭਰ ਸਿੱਖ ਭਾਈਚਾਰਾ ਵਸਦਾ ਹੈ। ਆਪਾਂ ਅਕਸਰ ਕਹਿੰਦੇ ਹਾਂ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਸਿੰਘ ਸਾਹਿਬਾਨ ਦੇ ਫੈਸਲਿਆਂ ਅੱਗੇ ਆਪਾਂ ਨਤਮਸਤਕ ਹੁੰਦੇ ਹਾਂ, ਸਿਰ ਝੁਕਾਉਂਦੇ ਹਾਂ, ਬਹੁਤ ਕੁਝ ਕਿਹਾ ਜਾਂਦਾ ਹੈ।
ਜੀ
ਪਰ ਸਿੰਘ ਸਾਹਿਬ ਨੇ ਜੋ ਅੱਜ ਕਹੀ ਹੈ ਗੱਲ, ਉਹ ਬਹੁਤ ਵੱਡੇ ਸਵਾਲ ਖੜੇ ਕਰ ਗਿਆ ਕਮੈਂਟ ਕਿ ਮੇਰੇ ਫੈਸਲੇ ਜਾਂ ਸਿੰਘ ਸਾਹਿਬਾਨ ਦੇ ਜਿਹੜੇ ਫੈਸਲੇ ਹੈ ਉਹਨਾਂ ਦਾ ਦਾਇਰਾ ਬਹੁਤ ਸੀਮਿਤ ਹੈ, ਉਹ ਤਾਂ ਚਾਰ ਦੀਵਾਰੀ ਦੇ ਅੰਦਰ ਹੀ ਹੈ। ਕਿਉਂ ਇਹ ਗੱਲ ਕਿਉਂ ਕਹਿਣੀ ਪਈ? ਇਹਦੀ ਅਹਿਮੀਅਤ ਉਸ ਕਰਕੇ ਵਧੇਰੇ ਹੋ ਜਾਂਦੀ ਹੈ ਜਦੋਂ ਅੰਤਰਿਮ ਕਮੇਟੀ ਨੇ ਮੀਟਿੰਗ ਕੀਤੀ ਕੱਲ੍ਹ ਇਸ ਮੁੱਦੇ ਨੂੰ ਲੈ ਕੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਪਿਛਲੇ ਦਿਨਾਂ 'ਚ ਅਸਤੀਫਾ ਦਿੱਤਾ ਪ੍ਰਧਾਨਗੀ ਤੋਂ, ਕਿ ਪ੍ਰਧਾਨਗੀ ਤੋਂ ਨਹੀਂ ਬਲਕਿ ਜਿਹੜੀ ਸਿੰਘ ਸਾਹਿਬਾਨ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ। ਅਸਤੀਫਾ ਦੇ ਕੇ ਉਹ ਤਾਂ ਘਰ ਬੈਠ ਗਏ। ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਇਸ ਕਰਕੇ ਦਿੱਤਾ ਕਿ ਜੋ ਕਮੈਂਟ ਜਿਹੜੇ ਹੈਗੇ ਆ ਅਕਾਲ ਤਖਤ ਦੇ ਜਥੇਦਾਰ ਵੱਲੋਂ ਦਿੱਤੇ ਗਏ ਆ, ਖਾਸ ਤੌਰ ਤੇ ਸੱਤ ਮੈਂਬਰੀ ਕਮੇਟੀ ਦੇ ਫੈਸਲੇ ਨੂੰ ਲੈ ਕੇ, ਜਾਂ ਜਿਹੜਾ ਹੈਗਾ ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਫੈਸਲੇ ਪ੍ਰਤੀ ਜਿਹੜੀ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਗਿਆ, ਉਹ ਕਹਿੰਦੇ ਵੀ ਮੈਂ ਮੈਂ ਨੈਤਿਕ ਆਧਾਰ ਤੇ ਆਪਣੀ ਜ਼ਿੰਮੇਵਾਰੀ ਮੰਨਦਿਆਂ, ਕਿਉਂਕਿ ਫੈਸਲਾ ਮੈਂ ਐਸਜੀਪੀਸੀ ਦਾ ਪ੍ਰਧਾਨ ਹਾਂ, ਮੈਂ ਅਸਤੀਫਾ ਦਿੰਦਾ। ਹੁਣ ਉਹ ਸਾਰਾ ਮਾਮਲਾ ਜਦੋਂ ਕੱਲ੍ਹ ਅੰਤਰਿਮ ਕਮੇਟੀ 'ਚ ਵਿਚਾਰਿਆ ਗਿਆ, ਪਹਿਲੀ ਗੱਲ ਤਾਂ ਅੰਤਰਿਮ ਕਮੇਟੀ ਨੇ ਗੱਲ ਕਹੀ ਕਿ ਧਾਮੀ ਸਾਹਿਬ ਦੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਗਈ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਅਸਤੀਫਾ ਵਾਪਸ ਨਾ ਲਓ। ਔਰ ਕੱਲ੍ਹ ਵੀ ਬਕਾਇਦਾ ਮੀਡੀਆ 'ਚ ਇਹਦੇ ਬਾਰੇ ਦੇਖੋ ਕੋਈ ਦੋ ਰਾਏ ਨਹੀਂ, ਸਪਸ਼ਟ ਤੌਰ ਤੇ ਐਸਜੀਪੀਸੀ ਦੇ ਕੱਲ੍ਹ ਜਿਹੜੇ ਆਗੂ ਸੀ ਉਹਨਾਂ ਨੇ ਕਹੀ ਇਹ ਗੱਲ ਮੀਡੀਆ 'ਚ ਓਪਨਲੀ ਸਾਰਿਆਂ ਦੇ ਸਾਹਮਣੇ ਇਹ ਗੱਲ।
ਜੀ।
ਉਹ ਕਹਿੰਦੇ ਕਿ ਜੋ ਫੈਸਲੇ ਲਏ ਜਾਂਦੇ ਹੈ ਉਹ ਐਸਜੀਪੀਸੀ ਦੇ ਅਧਿਕਾਰ ਖੇਤਰ 'ਚ ਹੀ ਲਏ ਜਾਂਦੇ ਹੈ। ਉੱਨੀ ਸੌ ਪੱਚੀ ਦਾ ਜਿਹੜਾ ਐਕਟ ਆ ਉਹ ਇਸ ਗੱਲ ਦਾ ਅਧਿਕਾਰ ਦਿੰਦਾ ਹੈ ਕਿ ਚਾਹੇ ਸਿੰਘ ਸਾਹਿਬਾਨ ਦਾ ਮਾਮਲਾ ਹੋਵੇ, ਉਹਨਾਂ ਦੀਆਂ ਨਿਯੁਕਤੀਆਂ ਦਾ ਮਾਮਲਾ ਹੋਵੇ, ਚਾਹੇ ਮੁਲਾਜ਼ਮਾਂ ਦੀਆਂ ਨਿਯੁਕਤੀਆਂ ਦਾ ਮਾਮਲਾ ਹੋਵੇ, ਉਹਦਾ ਫੈਸਲੇ ਲੈਣ ਦਾ ਅਧਿਕਾਰ ਐਸਜੀਪੀਸੀ ਕੋਲ ਹੈ। ਇਸ ਕਰਕੇ ਉਹ ਕਹਿੰਦੇ ਵੀ ਆਪਾਂ ਜੇ ਗੱਲ ਕਰੀਏ ਐਸਜੀਪੀਸੀ ਦੇ ਪ੍ਰਧਾਨ ਜਿਹੜੇ ਧਾਮੀ ਸਾਹਿਬ, ਉਹਨਾਂ ਨੂੰ ਅਸਤੀਫਾ ਦੇਣ ਦੀ ਲੋੜ ਨਹੀਂ, ਕਿਉਂਕਿ ਫੈਸਲਾ ਸਮੁੱਚੀ ਅੰਤਰਿਮ ਕਮੇਟੀ ਦਾ, ਸਮੁੱਚੀ ਐਗਜ਼ੈਕਟਿਵ ਦਾ ਹੈ। ਜੇ ਸਮੁੱਚੀ ਐਗਜ਼ੈਕਟਿਵ ਦਾ ਫੈਸਲਾ ਹੈ, ਉਹ ਫੈਸਲਾ ਇਹਨੂੰ ਵੀ ਉਹਨਾਂ ਨੇ ਡਿਫੈਂਡ ਕੀਤਾ। ਉਹ ਕਹਿੰਦੇ ਫੈਸਲਾ ਵੀ ਐਕਟ ਮੁਤਾਬਕ ਹੀ ਲਿਆ ਗਿਆ। ਸੋ ਜਦੋਂ ਇਹ ਸਾਫ਼ ਗੱਲ ਹੋ ਗਈ ਐਕਟ ਮੁਤਾਬਕ ਲਿਆ ਗਿਆ, ਤਾਂ ਇਹ ਗੱਲ ਆ ਗਈ ਹੈ ਵੀ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਦੇ ਜਥੇਦਾਰ ਆ, ਉਹਨਾਂ ਵੱਲੋਂ ਜਿਹੜਾ ਕਮੈਂਟ ਦਿੱਤਾ ਗਿਆ ਉਹ ਉਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਸੀ।
ਜੀ।
ਐਸਜੀਪੀਸੀ ਦੇ ਅਸਤੀਫੇ ਦੀ ਗੱਲ ਤਾਂ ਬਾਅਦ ਦੀ ਗੱਲ ਹੈ। ਤੇ ਉਹ ਤੋਂ ਬਾਅਦ ਚ ਜਿਹੜੇ ਐਸਜੀਪੀਸੀ ਦੇ ਕੋਈ ਸੀਨੀਅਰ ਆਗੂ ਜਾ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਮਿਲੇ, ਉਹਨਾਂ ਨਾਲ ਜੋ ਗੱਲਬਾਤ ਕੀਤੀ ਉਹ ਤਾਂ ਬਾਹਰ ਸਾਹਮਣੇ ਉਸ ਤਰ੍ਹਾਂ ਕਦੇ ਵੀ ਨਹੀਂ ਆਉਂਦੀਆਂ ਗੱਲਾਂ। ਪਰ ਜਿਸ ਤਰੀਕੇ ਨਾਲ ਗੱਲਬਾਤ ਤੋਂ ਬਾਅਦ ਅੱਜ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਗੱਲ ਕਹੀ ਹੈ ਕਿ ਮੈਨੂੰ ਉਹਨਾਂ ਨੇ ਕਿਹਾ ਕੱਲ੍ਹ ਆ ਕੇ ਮਿਲੇ, ਤਾਂ ਮੈਨੂੰ ਤਾਂ ਕਹਿੰਦੇ ਕੱਲ੍ਹ ਹੀ ਪਤਾ ਲੱਗਿਆ ਕਿ ਮੇਰਾ ਅਧਿਕਾਰ ਖੇਤਰ ਤਾਂ ਚਾਰ ਦੀਵਾਰੀ ਦੇ ਅੰਦਰ ਤੱਕ ਹੀ ਹੈ।
ਜੀ
ਆਪਣੇ ਆਪ 'ਚ ਬਹੁਤ ਵੱਡਾ ਸਵਾਲ ਖੜ੍ਹਾ ਕਰ ਗਿਆ ਸਾਰੇ ਸਿਸਟਮ ਨੂੰ ਲੈ ਕੇ, ਪੰਥਕ ਮਾਮਲੇ ਨੂੰ ਲੈ ਕੇ। ਇਹਨਾਂ ਮੁੱਦਿਆਂ ਦੇ ਉੱਤੇ ਵੱਡਾ ਵਿਵਾਦ, ਆਉਣ ਵਾਲੇ ਦਿਨਾਂ 'ਚ ਵੱਡੇ ਸਵਾਲ ਉੱਠਣਗੇ। ਪਰ ਗਿਆਨੀ ਰਘਬੀਰ ਸਿੰਘ ਦਾ ਇੱਕ ਕਮੈਂਟ ਕਹਿਣਾ ਜਥੇਦਾਰ ਧਾਮੀ ਨਾਲੋਂ ਵੀ ਵੱਡੀ ਗੱਲ ਹੈ।
ਜੀ।
ਜਥੇਦਾਰ ਧਾਮੀ ਨੇ ਤਾਂ ਅਸਤੀਫਾ ਦਿੱਤਾ ਸੀ ਇਸ ਕਰਕੇ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਕਮੈਂਟ ਦੇ ਮੁਤਾਬਕ ਉਹ ਕਹਿੰਦੇ ਮੈਂ ਨੈਤਿਕ ਆਧਾਰ ਤੇ ਅਸਤੀਫਾ ਦਿੰਦਾ। ਹੁਣ ਇਹਦੇ ਦੋ ਪਹਿਲੂ ਹੈ। ਪਹਿਲਾ ਪਹਿਲੂ ਤਾਂ ਇਹ ਹੈ ਜਿਹੜਾ ਜਥੇਦਾਰ ਧਾਮੀ ਬਾਰੇ ਹੈ, ਜਿਹੜੇ ਪ੍ਰਧਾਨ ਨੇ, ਜੇ ਉਹ ਕਹਿੰਦੇ ਕਿ ਧਾਮੀ ਸਾਹਿਬ ਇਹ ਕਹਿੰਦੇ ਕਿ ਮੈਂ ਤਾਂ ਸਿੰਘ ਸਾਹਿਬਾਨ ਦੇ ਹੁਕਮ ਜਿਹੜੇ ਹੈਗੇ, ਫੈਸਲਾ ਜਾਂ ਕਮੈਂਟ ਉਹਨਾਂ ਅੱਗੇ ਸਿਰ ਝੁਕਾਉਣਾ।
ਜੀ,
ਹੁਣ ਅਕਾਲ ਤਖਤ ਦੇ ਜਥੇਦਾਰ ਨੇ ਤਾਂ ਇਹ ਗੱਲ ਕਹਿ ਦਿੱਤੀ ਕਿ ਜਿੱਥੇ ਤੱਕ ਸਵਾਲ ਹੈ ਧਾਮੀ ਸਾਹਿਬ ਦਾ ਅਸਤੀਫੇ ਦਾ, ਉਹ ਕਹਿੰਦੇ ਉਹਨਾਂ ਦਾ ਕੋਈ ਅਸਤੀਫਾ ਨਹੀਂ ਮੰਨਿਆ ਜਾ ਸਕਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਬੜਾ ਵੱਡਾ ਪ੍ਰਬੰਧ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਦਾ ਅਸਤੀਫਾ ਦੇਣਾ ਬਣਦਾ ਨਹੀਂ, ਆਪਣੀ ਜ਼ਿੰਮੇਵਾਰੀ ਨਿਭਾਉਣ, ਬੜਾ ਵੱਡਾ ਪੰਥਕ ਮਾਮਲਾ, ਸਪਸ਼ਟ ਗੱਲ ਕਹੀ ਹੈ। ਦੂਜਾ ਇਹ ਵੀ ਸੱਤ ਮੈਂਬਰੀ ਕਮੇਟੀ ਬਾਰੇ ਵੀ ਕਿਹਾ ਕਿ ਸੱਤ ਮੈਂਬਰੀ ਕਮੇਟੀ ਦੇ ਜਿਹੜਾ ਅਸਤੀਫਾ ਦਿੱਤਾ ਉਹਨਾਂ ਨੇ, ਉਹ ਅਸਤੀਫਾ ਵੀ ਉਹਨਾਂ ਦਾ ਨਾ ਤਾਂ ਕਹਿੰਦੇ ਪ੍ਰਧਾਨਗੀ ਤੋਂ ਅਸਤੀਫਾ ਤੇ ਨਾ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਪ੍ਰਵਾਨ ਹੈ। ਸੱਤ ਮੈਂਬਰੀ ਕਮੇਟੀ ਦੇ ਵੀ ਕਹਿੰਦੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਲਈ ਗਈ ਹੈ, ਉਹ ਆਪਣੀ ਜ਼ਿੰਮੇਵਾਰੀ ਨਿਭਾਉਣ, ਉਹ ਵੀ ਪ੍ਰਵਾਨ ਨਹੀਂ ਕੀਤਾ ਜਾਂਦਾ ਉਹਨਾਂ ਦਾ ਅਸਤੀਫਾ।
ਜੀ।
ਸੋ ਇਹ ਗੱਲ ਤਾਂ ਬੜੀ ਸਾਫ਼ ਹੋ ਗਈ ਹੈ ਕਿ ਹੁਣ ਚਾਹੇ ਅੰਤਰਿਮ ਕਮੇਟੀ ਦੇ ਮੈਂਬਰ ਜਾ ਕੇ ਧਾਮੀ ਸਾਹਿਬ ਨੂੰ ਮਿਲਣ ਤੇ ਚਾਹੇ akalidal ਦੇ ਆਗੂ ਜਾ ਕੇ ਮਿਲਣ, ਧਾਮੀ ਸਾਹਿਬ ਕੋਲੇ ਮੈਨੂੰ ਲੱਗਦਾ ਹੋਰ ਕੋਈ ਰਸਤਾ ਨਹੀਂ ਹੈਗਾ ਇਸ ਗੱਲ ਦਾ ਕਿ ਉਹ ਦੋਨੇ ਅਹੁਦਿਆਂ ਦੇ ਉੱਤੇ ਵਾਪਸ ਆਉਣਗੇ। ਕਦੋਂ ਆਉਂਦੇ ਆ, ਕਿਸ ਤਰ੍ਹਾਂ ਆਉਂਦੇ ਆ, ਕੀ ਇਹਦੇ ਤੇ ਕਮੈਂਟ ਕਰਨਗੇ, ਤਾਂ ਉਹਨਾਂ ਦਾ ਅਧਿਕਾਰ ਹੈ।
ਜੀ
ਪਰ ਮੈਂ ਉਹ ਗੱਲਾਂ ਕਹਿ ਰਿਹਾ ਜਿਹੜੀਆਂ ਗੱਲਾਂ ਧਾਮੀ ਸਾਹਿਬ ਵੱਲੋਂ ਕਹੀਆਂ ਗਈਆਂ ਸਿੰਘ ਸਾਹਿਬ ਦੇ ਬਾਰੇ, ਉਹਨਾਂ ਦੇ ਸਤਿਕਾਰ ਦੇ ਬਾਰੇ, ਤੇ ਸਿੰਘ ਸਾਹਿਬ ਨੇ ਹੁਣ ਜੋ ਧਾਮੀ ਸਾਹਿਬ ਦੇ ਸਤਿਕਾਰ ਬਾਰੇ ਗੱਲਾਂ ਕਹੀਆਂ, ਉਹਨਾਂ ਦੀ ਸ਼ਲਾਘਾ ਵੀ ਕੀਤੀ ਹੈ, ਉਹਨਾਂ ਦੀ ਤਾਰੀਫ ਵੀ ਕੀਤੀ ਹੈ, ਨਾਲ ਇਹ ਵੀ ਕਿਹਾ ਕਿ ਉਹਨਾਂ ਦੇ ਦੋਨਾਂ ਅਹੁਦਿਆਂ ਤੋਂ, ਚਾਹੇ ਕਮੇਟੀ ਦੀ ਗੱਲ ਹੈ ਤੇ ਚਾਹੇ ਐਸਜੀਪੀਸੀ ਦੀ ਗੱਲ ਹੈ, ਅਸਤੀਫੇ ਬਣਦੇ ਨਹੀਂ। ਸੋ ਧਾਮੀ ਸਾਹਿਬ ਦਾ ਅਸਤੀਫਾ ਤਾਂ ਹੁਣ ਉਹਨਾਂ ਕੋਲੇ ਰਾਹ ਨਹੀਂਗਾ, ਵਾਪਸ ਹੋਏ ਗਏ ਹੋਏਗਾ, ਗੱਲ ਸਾਫ਼ ਹੋ ਗਈ ਹੈ।
ਜੀ
ਪਰ ਜਿਹੜਾ ਅਗਲਾ ਵੱਡਾ ਸਵਾਲ ਉੱਠ ਖੜਿਆ ਹੈ ਕਿ ਕੀ ਸਿੰਘ ਸਾਹਿਬਾਨ ਕੋਲੇ ਕੋਈ ਆਪਣੇ ਤੌਰ ਤੇ ਕੋਈ ਗੱਲ ਕਹਿਣ ਦਾ ਅਧਿਕਾਰ ਨਹੀਂ?
ਜੀ
ਉਹਨਾਂ ਨੂੰ ਐਕਟ ਦੇਖ ਕੇ ਕਹਿੰਦੇ ਉਹਦੇ ਮੁਤਾਬਕ ਹੀ ਫੈਸਲਾ ਲੈਣਾ ਪਏਗਾ, ਜਿੱਦਾਂ ਉਹਨਾਂ ਨੇ ਕਿਹਾ ਕਿ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਜਾਂਦੇ ਆ ਫੈਸਲੇ ਜਦੋਂ ਅਸੀਂ ਗੱਲ ਕਰਦੇ ਹਾਂ। ਕਿ ਇਸ ਨੂੰ ਪੰਥਕ ਹਲਕਿਆਂ 'ਚ ਕਿਵੇਂ ਲਿਆ ਜਾਏਗਾ ਸਿੰਘ ਸਾਹਿਬਾਨ ਦੇ ਰੁਤਬੇ ਬਾਰੇ, ਕਿਉਂਕਿ ਸਿੰਘ ਸਾਹਿਬਾਨ ਦੇ ਰੁਤਬੇ ਨੂੰ ਲੈ ਕੇ ਅੱਗੇ ਪਿਛਲੇ ਸਮੇਂ 'ਚ ਵੱਡੇ ਸਵਾਲ ਉੱਠਦੇ ਰਹੇ ਆ।
ਕਿ ਇਹਨਾਂ ਦੇ ਕਿਸੇ ਕਿਸਮ ਦਾ ਦਬਦਬਾ ਨਹੀਂ ਹੋਣਾ ਚਾਹੀਦਾ, ਐਸਜੀਪੀਸੀ ਦੇ ਮੁਲਾਜ਼ਮ ਤੌਰ ਤੇ ਨਹੀਂ ਮੰਨੇ ਜਾ ਸਕਦੇ, ਉਹਨਾਂ ਦੇ ਅਧਿਕਾਰ ਖੇਤਰ 'ਚ ਇੱਦਾਂ ਦੇ ਦਬਾਅ ਨਹੀਂ ਹੋਣੇ ਚਾਹੀਦੇ, ਉਹ ਪੂਰੇ ਸਿੱਖ ਹਸਤੀ ਦੇ ਸਤਿਕਾਰਤ ਜਿਹੜੇ ਹੈਗੇ ਆ ਸਿੰਘ ਸਾਹਿਬ ਹੁੰਦੇ ਆ।
ਜੀ ਹੂੰ
ਇਸ ਕਰਕੇ ਉਹਨਾਂ ਤੇ ਕਿਸੇ ਕਿਸਮ ਦਾ ਚਾਹੇ ਪੋਲੀਟੀਕਲ ਦਬਾਅ ਹੈ, ਚਾਹੇ ਐਸਜੀਪੀਸੀ ਦੇ ਦਬਾਅ ਹੈ, akalidal ਦਾ ਕੋਈ ਦਬਾਅ, ਉਹ ਕਹਿੰਦੇ ਪ੍ਰਵਾਨ ਨਹੀਂ ਹੋਣਾ ਚਾਹੀਦਾ। ਜੇ ਇਹਦੇ 'ਚ ਕੋਈ ਕਮੀਆਂ ਪੇਸ਼ੀਆਂ ਹੈਗੀਆਂ ਸਿਸਟਮ ਦੀ ਤਾਂ ਦੂਰ ਕਰਨ ਦੀ ਲੋੜ ਹੈ। ਇਹ ਸਮੇਂ-ਸਮੇਂ ਤੇ ਸਵਾਲ ਉੱਠਦੇ ਰਹੇ ਆ, ਪਰ ਹੁਣ ਜੋ ਐਸਜੀਪੀਸੀ ਨੇ ਫੈਸਲਾ ਲਿਆ, ਐਸਜੀਪੀਸੀ ਨੇ ਸਾਫ਼ ਕਰ ਦਿੱਤਾ ਕਿ ਅਧਿਕਾਰ ਖੇਤਰ ਹੀ ਸਾਡਾ ਹੈ, ਕਿਸੇ ਨੂੰ ਹਟਾਉਣਾ ਤੇ ਕਿਸੇ ਨੂੰ ਲਾਉਣਾ। ਤੇ ਸਿੰਘ ਸਾਹਿਬ ਨੇ ਸਵਾਲ ਜਿਹੜਾ ਹੈਗਾ ਦੇ ਕੇ ਗੱਲ ਸਾਫ਼ ਕਰਤੀ ਕਿ ਮੇਰਾ ਅਧਿਕਾਰ ਕਿੱਥੋਂ ਤੱਕ ਹੈ, ਮੈਨੂੰ ਤਾਂ ਕੱਲ੍ਹ ਹੀ ਪਤਾ ਲੱਗਿਆ। ਸੋ ਦੇਖਿਆ ਜਾਏਗਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਜਿਹੜਾ ਪੰਥਕ ਮੁੱਦਿਆਂ ਦੇ ਉੱਤੇ ਸਥਿਤੀ ਕਿਸ ਕਦਰ ਕਰਵਟ ਲੈਂਦੀ ਹੈ, ਪਰ ਇਹ ਮਾਮਲਾ ਇੱਥੇ ਰੁਕਣ ਵਾਲਾ ਲੱਗਦਾ ਨਹੀਂ ਹੈ।
ਜੀ
ਜੀ
ਜੀ ਬਿਲਕੁਲ। ਸੋ ਜਦੋਂ ਦੋ ਤਰੀਕ ਨੂੰ ਫੈਸਲੇ ਹੋਏ ਤਾਂ ਉਦੋਂ ਜਦੋਂ akalidal ਨੇ ਜਿਹੜੀ ਆਪਣੀ ਸੇਵਾ ਕੀਤੀ, ਝੋਲੀ ਦੇ ਵਿੱਚ ਗੁਨਾਹ ਉਹਨਾਂ ਨੇ ਕਿਹਾ ਕਿ ਪਵਾਏ, ਤਾਂ ਉਦੋਂ ਲੱਗਿਆ ਕਿ ਸ਼ਾਇਦ ਸਥਿਤੀ ਸਾਫ਼ ਹੋ ਜਾਏਗੀ। ਪਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਆਉਂਦਾ ਕਿ ਅਸੀਂ ਤਾਂ ਸਭ ਕੁਝ ਝੋਲੀ ਪਵਾ ਲਿਆ ਜੋ ਨਹੀਂ ਵੀ ਕੀਤਾ ਸੀ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਅਹੁਦੇ ਤੋਂ ਹਟਾਉਣਾ, ਇਲਜ਼ਾਮ ਲੱਗਣਾ, ਧਾਮੀ ਸਾਹਿਬ ਦਾ ਅਸਤੀਫਾ ਤੇ ਹੁਣ ਗਿਆਨੀ ਰਘਬੀਰ ਸਿੰਘ ਹੁਣਾਂ ਦਾ ਇਹ ਬਿਆਨ। ਸੋ ਮਾਮਲਾ ਜਿੱਥੇ ਪਹਿਲਾਂ ਸੁਲਝਦਾ ਦਿਖਾਈ ਦਿੰਦਾ ਸੀ ਤਾਂ ਉੱਥੇ ਹੀ ਲੱਗਦਾ ਹੈ ਕਿ ਇਹ ਤਾਣਾ ਬਾਣਾ ਹੋਰ ਜ਼ਿਆਦਾ ਉਲਝਦਾ ਜਾ ਰਿਹਾ।
ਜੀ ਤਾਣਾ ਬਾਣਾ, ਮੈਂ ਗੱਲ 'ਚ ਵਾਧਾ ਕਰਨਾ ਚਾਹੁੰਦਾ ਕਿ ਤਾਣਾ ਬਾਣਾ ਜੋ ਦੋ ਦਸੰਬਰ ਵਾਲੀ ਗੱਲ ਹੈ, ਅੱਜ ਸਿੰਘ ਸਾਹਿਬ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਤਕਰੀਬਨ ਢਾਈ ਮਹੀਨੇ ਹੋ ਗਏ ਆ ਉਹਨਾਂ ਮਾਮਲਿਆਂ ਨੂੰ, ਅਜੇ ਤੱਕ ਉਹ ਮਾਮਲੇ ਸੁਲਝਦੇ ਨਜ਼ਰ ਨਹੀਂ ਆ ਰਹੇ।
ਜੀ ਹੂੰ
ਸੁਲਝਣੇ ਤਾਂ ਦੂਰ ਦੀ ਗੱਲ ਹੈ, ਬਲਕਿ ਮਾਮਲੇ ਉਲਝ ਗਏ ਹੈ। ਧਾਮੀ ਸਾਹਿਬ ਦਾ ਅਸਤੀਫਾ ਦੇਖੋ ਬਾਅਦ ਚ ਆਇਆ, ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੂੰ ਬਾਅਦ ਚ ਹਟਾਇਆ ਗਿਆ, ਉਹਨਾਂ ਤੇ ਐਲੀਗੇਸ਼ਨ ਲੱਗੇ, ਸਹੀ ਹੈ ਨਹੀਂ ਸਹੀ, ਉਹਨਾਂ ਦੇ ਆਪਣੇ ਆਪਣੇ ਦਾਅਵੇ ਹੈ।
ਬਿਲਕੁਲ ਜੀ
ਸਿੰਘ ਸਾਹਿਬ ਕਹਿੰਦੇ ਕਿ ਜਾਣਬੁੱਝ ਕੇ ਕੀਤਾ ਗਿਆ, ਐਸਜੀਪੀਸੀ ਕਹਿੰਦੀ ਬਿਲਕੁਲ ਇਹ ਤਾਂ ਦੁੱਧ ਤੇ ਦੁੱਧ ਤੇ ਪਾਣੀ ਦਾ ਪਾਣੀ ਦਾ ਨਿਤਾਰਾ ਕੀਤਾ।
ਜੀ
ਹੁਣ ਸਿੰਘ ਸਾਹਿਬ ਨੇ ਕਹਿਤਾ ਵੀ ਮੇਰੀ ਵੀ ਅਧਿਕਾਰ ਖੇਤਰ ਦੱਸ ਦਿੱਤਾ ਗਿਆ ਐਸਜੀਪੀਸੀ ਨੂੰ ਕਿ ਇਸ ਤੋਂ ਅੱਗੇ ਨਹੀਂ ਤੁਸੀਂ ਜਾ ਸਕਦੇ। ਸੋ ਮਾਮਲੇ ਦਾ ਤਾਣੀ ਤਾਂ ਦੋ ਦਸੰਬਰ ਨਾਲੋਂ ਵੀ ਕਿਤੇ ਜ਼ਿਆਦਾ ਅੱਗੇ ਤਾਂ ਆਪਣੀ ਆਪਣੀ ਜਗ੍ਹਾ ਤੇ ਦੇਖੋ, ਦੋ ਦਸੰਬਰ ਤੋਂ ਪਹਿਲਾਂ ਕੀ ਸੀ, akalidal ਆਪਣੇ ਤੌਰ ਤੇ ਕੰਮ ਕਰ ਰਿਹਾ ਸੀ, akalidal ਸੁਧਾਰ ਲਹਿਰ ਵਾਲੇ ਆਪਣੇ ਤੌਰ ਤੇ ਕੰਮ ਕਰ ਰਹੇ ਸੀ, ਉਹਨਾਂ ਦੀ ਸਹਿਮਤੀ ਸੀ ਜਾਂ ਨਹੀਂ, ਪਰ ਵੱਖਰੇ ਵੱਖਰੇ ਤੌਰ ਤੇ ਲੱਗੇ ਸੀ।
ਜੀ ਜੀ ਜੀ
ਜਦੋਂ ਦੋਨਾਂ ਧਿਰਾਂ ਨੂੰ ਇਕੱਠੇ ਕਰਨ ਦੀ ਗੱਲ ਆਈ ਜਾਂ ਜਿਸ ਦਿਨ ਦੋ ਦਸੰਬਰ ਦੀ ਫਸੀਲ ਤੋਂ ਜਿਹੜਾ ਫੈਸਲਾ ਸੁਣਾਇਆ ਗਿਆ ਦੋ ਦਸੰਬਰ ਨੂੰ, ਉਸ ਤੋਂ ਬਾਅਦ ਜਿਹੜੇ ਮਾਮਲੇ ਸੁਲਝਣ ਦੀ ਬਜਾਏ ਇਸ ਕਦਰ ਉਲਝ ਗਏ ਆ ਕਿ ਹੁਣ ਲੱਗਦਾ ਹੀ ਨਹੀਂ ਕਿ ਗੱਲ ਕਿੱਥੇ ਜਾ ਕੇ ਰੁਕੇਗੀ।
ਹੂੰ ਬਿਲਕੁਲ
ਅੱਜ ਦੀ ਕੜੀ 'ਚ ਕਿਹਾ ਨਹੀਂ ਜਾ ਸਕਦਾ ਕਿ ਗੱਲ ਕਿੱਥੇ ਰੁਕੇਗੀ।
ਜੀ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਜ਼ਿਕਰ ਕਰਦੇ ਹਾਂ ਅੱਜ ਮੀਟਿੰਗ ਹੈ ਜਿਹੜੀ ਕੇਂਦਰ ਦੇ ਨਾਲ ਕਿਸਾਨਾਂ ਦੀ। ਸੋ ਜਿਸ ਸਮੇਂ ਹੁਣ ਆਪਾਂ ਗੱਲਬਾਤ ਕਰ ਰਹੇ ਹਾਂ, ਕਿਸਾਨਾਂ ਦੀ ਮੀਟਿੰਗ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਕੇਂਦਰ ਦੇ ਨਾਲ, ਜੋ ਕਿ ਦੇਰ ਰਾਤ ਖਤਮ ਹੋਏਗੀ, ਜਿਸ ਦੇ ਫੈਸਲੇ ਜੋ ਉੱਥੇ ਹੋਣਗੇ ਉਹ ਬਾਅਦ ਵਿੱਚ ਸਾਹਮਣੇ ਆਉਣਗੇ। ਪਰ ਇਸ ਦੇ ਵਿੱਚ ਇਹ ਹੈ ਕਿ ਅਠਾਈ ਕਿਸਾਨ ਆਗੂ ਸ਼ਾਮਿਲ ਹੋਏ ਨੇ ਤੇ ਜਗਜੀਤ ਸਿੰਘ ਡੱਲੇਵਾਲ ਅੱਜ ਫਿਰ ਮੀਟਿੰਗ ਦੇ ਵਿੱਚ ਉਚੇਚੇ ਤੌਰ ਦੇ ਲਈ ਚੰਡੀਗੜ੍ਹ ਪਹੁੰਚੇ ਨੇ, ਸਰਵਨ ਸਿੰਘ ਪੰਧੇਰ ਵੀ ਉੱਥੇ ਨੇ।
ਬਿਲਕੁਲ ਬਿਲਕੁਲ।
ਕੀ ਲੱਗਦਾ ਹੈ ਸਿੱਧੂ ਸਾਹਿਬ, ਕਿਤੇ ਹੰਨੇ ਬੰਨੇ ਗੱਲ ਲੱਗੇਗੀ, ਕਿਸੇ ਸਿਰੇ ਤੇ ਪਹੁੰਚਾਂਗੇ ਇਸ ਵਾਰ ਆਪਾਂ?
ਹੰਨੇ ਬੰਨੇ ਦਾ ਆਪਾਂ ਪਹਿਲਾਂ ਸਿੰਘ ਸਾਹਿਬ ਦੇ ਮੁੱਦੇ ਤੇ ਗੱਲ ਕਰਕੇ ਹਟੇ ਹਾਂ, ਉੱਧਰ ਵੀ ਆਪਾਂ ਇਹੀ ਕਿਹਾ ਕਿ ਪਤਾ ਨਹੀਂ ਗੱਲ ਕਿੱਧਰ ਨੂੰ ਜਾਏਗੀ। ਹੁਣ ਸਵਾਲ ਇਹ ਹੈ ਕਿ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮਾਮਲਾ ਸਿੱਧੇ ਤੌਰ ਤੇ ਕਿਸਾਨਾਂ ਨਾਲ ਕੇਂਦਰ ਦੇ ਖੇਤੀਬਾੜੀ ਮੰਤਰੀ, ਉਹਨਾਂ ਦੇ ਅਧਿਕਾਰੀ, ਇੱਦਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਪਿਛਲੇ ਸਤਾਸੀ ਅਠਾਸੀ ਉਸ ਤੋਂ ਵੀ ਵੱਧ ਹੋ ਗਿਆ, ਉਹ ਇੱਕ ਦਿਨ ਮਰਨ ਵਰਤ ਤੇ ਬੈਠੇ ਹੈ, ਅਗਵਾਈ ਕਰ ਰਹੇ ਅੰਦੋਲਨ ਦੀ।
ਜੀ
ਦੂਜੇ ਪਾਸੇ ਸਰਵਣ ਸਿੰਘ ਪੰਧੇਰ ਸ਼ੰਭੂ ਬਾਰਡਰ ਤੇ ਅਗਵਾਈ ਕਰ ਰਹੇ ਤੇ ਖਨੌਰੀ ਬਾਰਡਰ ਤੇ, ਦੋਨੇ ਬਾਰਡਰ ਦੇ ਆਗੂਆਂ ਦੇ ਚੌਦਾਂ ਚੌਦਾਂ ਆਗੂ ਜਿਹਨਾਂ ਅਠਾਈਆਂ ਦਾ ਤੁਸੀਂ ਜ਼ਿਕਰ ਕੀਤਾ, ਅੱਜ ਦੀ ਜਿਹੜੀ ਮੀਟਿੰਗ ਆ ਉਹਦੇ 'ਚ ਪਾਰਟਿਸਪੇਟ ਕਰ ਰਹੇ ਆ। ਇਸ ਮੀਟਿੰਗ ਦਾ ਸਭ ਤੋਂ ਵੱਡਾ ਪਹਿਲਾ ਜਿਹੜਾ ਆਪਾਂ ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ, ਇਹ ਹੈ ਐਮਐਸਪੀ ਦਾ ਮੁੱਦਾ, ਕਿ ਜਿਹੜਾ ਫਸਲੀ ਵਿਭਿੰਨਤਾ ਦੇ ਮਾਮਲਿਆਂ ਨੂੰ ਲੈ ਕੇ ਦੂਜੀਆਂ ਫਸਲਾਂ, ਜਦੋਂ ਆਪਾਂ ਹੁਣ ਕਣਕ ਤੇ ਕੇਵਲ ਝੋਨੇ ਦਾ ਮਾਮਲਾ ਨਹੀਂ ਹੈ ਕਿ ਉਹਦੇ ਤੇ ਤਾਂ ਫਸਲੀ ਵਿਭਿੰਨਤਾ ਦਾ ਮਾਮਲਾ ਲਾਗੂ ਹੀ ਨਹੀਂ ਹੁੰਦਾ, ਕਿਉਂਕਿ ਦੋ ਫਸਲਾਂ ਦੀਆਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਐਮਐਸਪੀ ਮਿਲਦੀ ਆ ਰਹੀ ਹੈ।
ਜੀ
ਕਿਸਾਨਾਂ ਦੀ ਜਿਹੜੀ ਮੀਟਿੰਗ ਹੈ, ਕਿਸਾਨ ਲਗਾਤਾਰ ਇਸ ਮੁੱਦੇ ਤੇ ਗੱਲ ਕਰ ਰਹੇ ਹੈ ਕਿ ਸਾਨੂੰ ਦੂਜੀਆਂ ਫਸਲਾਂ ਤੇ ਵੀ ਐਮਐਸਪੀ ਮਿਲਣੀ ਚਾਹੀਦੀ ਹੈ, ਪੰਜਾਬ ਦੀ ਗੱਲ ਨਹੀਂ, ਸਮੁੱਚੇ ਦੇਸ਼ 'ਚ ਮਿਲਣੀ ਚਾਹੀਦੀ ਹੈ। ਵੱਡਾ ਮੁੱਦਾ ਹੈ, ਕਿਸਾਨੀ ਕਰਜ਼ੇ ਦਾ ਮੁੱਦਾ ਹੈ, ਕਿਸਾਨਾਂ ਦੇ ਕੇਸ ਬਣੇ ਆ ਉਹਨਾਂ ਦਾ ਮੁੱਦਾ ਹੈ। ਘੱਟੋ ਘੱਟ ਬਾਰਾਂ ਜਾਂ ਤੇਰਾਂ ਮੰਗਾਂ ਜਿਨ੍ਹਾਂ ਮੰਗਾਂ ਦੇ ਉੱਤੇ ਅੱਜ ਜਿਹਨਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੂਜੇ ਪੱਧਰ ਦੀ ਦੂਜੇ ਗੇੜ ਦੀ ਗੱਲਬਾਤ ਹੋ ਰਹੀ ਹੈ। ਇਹ ਗੱਲਬਾਤ ਦੇ ਕੀ ਸਿੱਟੇ ਸਾਹਮਣੇ ਆਉਣਗੇ ਤਾਂ ਬਾਅਦ 'ਚ ਇਸ ਗੱਲ ਤੇ ਆਪਾਂ ਟਿੱਪਣੀ ਕਰਾਂਗੇ।
ਜੀ ਜੀ
ਪਰ ਕਿਸਾਨ ਜਦੋਂ ਪਾਰਟਿਸਪੇਟ ਕਰ ਰਿਹਾ ਤਾਂ ਕਿਸਾਨ ਮੀਟਿੰਗ ਜਾਣ ਤੋਂ ਪਹਿਲਾਂ ਮੈਂ ਸੁਣ ਰਿਹਾ ਸੀ ਸਰਵਣ ਸਿੰਘ ਪੰਧੇਰ, ਉਹ ਕਹਿੰਦੇ ਇਸ ਉਮੀਦ ਨਾਲ ਜਾ ਰਹੇ ਹਾਂ ਕਿ ਵੀ ਜਿਹੜਾ ਕੇਂਦਰ ਆਪਣਾ ਮਨ ਬਣਾ ਕੇ ਆਏਗਾ ਕਿਸਾਨਾਂ ਦੀਆਂ ਮੰਗਾਂ ਮੰਨਣ ਬਾਰੇ, ਐਮਐਸਪੀ ਦਾ ਮੁੱਦਾ, ਦੂਜੇ ਮੁੱਦਿਆਂ ਤੇ। ਉਹਨਾਂ ਨੇ ਇਹ ਵੀ ਕਿਹਾ ਜਿੱਦਾਂ ਮੰਗਾਂ ਮੰਨੀਆਂ ਜਾਣਗੀਆਂ ਫਿਰ ਤਾਂ ਇਸ ਦਾ ਸਵਾਗਤ ਹੈ, ਅਸੀਂ ਉਸ ਗੱਲ ਨੂੰ ਅੱਗੇ ਵਧਾਵਾਂਗੇ।
ਜੀ
ਮੀਟਿੰਗ ਕਰਨੀ ਪੈਂਦੀ ਹੈ, ਦਿੱਲੀ ਕਰਨੀ ਪੈਂਦੀ ਹੈ, ਚੰਡੀਗੜ੍ਹ ਕਰਨੀ ਪੈਂਦੀ ਹੈ, ਪਰ ਜੇ ਕਹਿੰਦੇ ਨਾ ਪੱਖੀ ਵਤੀਰਾ ਹੋਇਆ ਤਾਂ ਫਿਰ ਅਸੀਂ ਪੱਚੀ ਨੂੰ ਜਿਹੜਾ ਹੈਗਾ ਦਿੱਲੀ ਵੱਲ ਨੂੰ ਪੈਦਲ ਜਿਹੜਾ ਕੂਚ ਕਰਨ ਦਾ ਐਲਾਨ ਕੀਤਾ ਕਿਸਾਨਾਂ ਨੇ, ਉਹਦੇ ਤੇ ਵੀ ਕਾਇਮ ਹੈ।
ਜੀ ਜੀ
ਦੇਖੋ, ਜਦੋਂ ਦੂਜੀ ਵਾਰ ਕੇਂਦਰ ਚੰਡੀਗੜ੍ਹ ਆ ਰਿਹਾ, ਇਸ ਗੱਲ ਦੀ ਸੰਭਾਵਨਾ ਤਾਂ ਆਪਾਂ ਲਾ ਸਕਦੇ ਹਾਂ ਕਿ ਮੀਟਿੰਗ ਦੀ ਗੱਲ ਟੁੱਟਣ ਵਾਲੀ ਤਾਂ ਨਜ਼ਰ ਨਹੀਂ ਆਉਂਦੀ, ਗੱਲਬਾਤ ਤਾਂ ਕੰਟੀਨਿਊ ਰਹੇਗੀ।
ਜੀ।
ਪਰ ਜਿੱਦਾਂ ਜੇ ਆਪਾਂ ਮੀਟਿੰਗ ਤੋਂ ਬਾਅਦ ਕਿਸੇ ਸਿੱਟੇ ਤੇ ਪਹੁੰਚ ਸਕਦੇ ਹਾਂ, ਪਰ ਜੋ ਮਾਹੌਲ ਹੈ ਉਹਦੇ ਮੁਤਾਬਕ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ ਕਿ ਦੂਜੀ ਮੀਟਿੰਗ ਦੇ ਵਿੱਚ ਮਸਲੇ ਹੱਲ ਹੁੰਦੇ ਕਿਧਰੇ ਨਜ਼ਰ ਨਹੀਂ ਆਉਂਦੇ, ਇਹਦੇ ਵਿੱਚ ਡਿਸਕਸ਼ਨ ਹੋਏਗੀ ਦੋਨੇ ਤਰ੍ਹਾਂ ਇੱਕ ਦੂਜੇ ਦੇ।
ਜੀ
ਔਰ ਖਾਸ ਤੌਰ ਤੇ ਜਿਹੜੀ ਪਹਿਲੀ ਮੀਟਿੰਗ ਸੀ ਉਹਦੇ 'ਚ ਕੇਂਦਰੀ ਖੇਤੀਬਾੜੀ ਮੰਤਰੀ ਉਹਨਾਂ ਨੇ ਜੁਆਇਨ ਨਹੀਂ ਕੀਤਾ, ਸ਼ਾਮਲ ਹੀ ਨਹੀਂ ਹੋਏ। ਹੁਣ ਕੇਂਦਰ ਦੇ ਜਿਹੜੇ ਖੇਤੀਬਾੜੀ ਮੰਤਰੀ ਆ ਉਹ ਮੀਟਿੰਗ 'ਚ ਆਏ ਆ, ਇਸ ਕਰਕੇ ਮੀਟਿੰਗ ਦੀ ਸੰਜੀਦਗੀ, ਗੰਭੀਰਤਾ ਵਧੇਰੇ ਹੈ। ਕਿਸਾਨ ਆਪਣੀ ਗੱਲ ਕਹਿ ਰਿਹਾ, ਕੇਂਦਰ ਆਪਣੀ ਗੱਲ ਕਹਿ ਰਿਹਾ, ਦੋਨਾਂ ਮੁੱਦਿਆਂ ਤੇ ਕਿੱਥੇ ਸਹਿਮਤੀ ਬਣੇਗੀ ਇਹ ਵੀ ਸਾਹਮਣੇ ਆ ਜਾਏਗਾ। ਪਰ ਇੱਕ ਦੂਜੇ ਆਪਾਂ ਹੋਰ ਵੱਡੇ ਕਿਸਾਨ ਆਗੂ ਦਾ ਜ਼ਿਕਰ ਵੀ ਮੈਂ ਕਰਨਾ ਚਾਹਾਂਗਾ, ਉਹ ਹੈਗੇ ਬਲਵੀਰ ਸਿੰਘ ਰਾਜੇਵਾਲ।
ਜੀ ਜੀ
ਰਾਜੇਵਾਲ ਨੇ ਐਨ ਇਸ ਮੌਕੇ ਤੇ ਬਿਆਨ ਦਿੱਤਾ, ਉਹ ਕਹਿੰਦੇ ਵੀ ਮੈਨੂੰ ਇਹ ਜਾਣਕਾਰੀ ਮਿਲੀ ਹੈ ਕਿ ਜਿਹੜੀ ਅੱਜ ਦੀ ਮੀਟਿੰਗ ਹੈ, ਇਸ ਮੀਟਿੰਗ ਦੇ ਵਿੱਚ ਕੇਂਦਰ ਕੋਈ ਇਹੋ ਜਿਹਾ ਪ੍ਰਸਤਾਵ ਵੀ ਰੱਖ ਸਕਦਾ ਹੈ ਕਿ ਮੰਡੀ ਸਿਸਟਮ ਖਤਮ ਕਰਕੇ ਅਸੀਂ ਐਮਐਸਪੀ ਦੇ ਦਿਆਂਗੇ। ਯਾਨੀ ਮੰਡੀ ਸਿਸਟਮ ਖਤਮ ਕਰਨ ਦਾ ਭਾਵ ਕਿ ਐਮਐਸਪੀ ਤਾਂ ਦੇ ਦਿੱਤੀ ਜਾਏਗੀ ਕਿ ਇਸ ਤੋਂ ਘੱਟ ਫਸਲ ਨਾ ਖਰੀਦੀ ਜਾਏ, ਪਰ ਸਰਕਾਰ ਸਰਕਾਰੀ ਤੌਰ ਤੇ ਖਰੀਦ ਕਰਨ ਤੋਂ ਹੱਥ ਪਿੱਛੇ ਖਿੱਚ ਲਏਗੀ। ਰਾਜੇਵਾਲ ਨੇ ਸਾਫ਼ ਤੌਰ ਤੇ ਗੱਲ ਕਹੀ ਹੈ, ਜੇ ਕੋਈ ਇਹੋ ਜਿਹਾ ਸਮਝੌਤਾ ਕੇਂਦਰ ਕਰਾਉਣਾ ਚਾਹੇਗਾ ਤਾਂ ਇਹ ਸਾਨੂੰ ਪ੍ਰਵਾਨ ਨਹੀਂ ਹੋਏਗਾ।
ਜੀ
ਉਹਨਾਂ ਨੇ ਪਹਿਲਾਂ ਹੀ ਕਹਿਤਾ ਕਿ ਮੰਡੀਕਰਨ ਦਾ ਸਿਸਟਮ ਰਹਿਣਾ ਚਾਹੀਦਾ ਹੈ, ਐਮਐਸਪੀ ਤੇ ਮੰਡੀਕਰਨ ਦੋਨੇ ਆਪਸ ਵਿੱਚ ਜੁੜੇ ਹੋਏ ਮੁੱਦੇ ਆ। ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਪੰਜਾਬ ਦੀ ਕਣਕ ਤੇ ਝੋਨੇ ਦੀ। ਉਹ ਕਹਿੰਦੇ ਜਿੰਨੀ ਵੱਡੀ ਮਾਤਰਾ ਵਿੱਚ ਕਣਕ ਪੈਦਾ ਕਰਦਾ ਪੰਜਾਬ ਜਾਂ ਝੋਨਾ ਪੈਦਾ ਕਰਦਾ ਹੈ, ਜੇ ਉਹਦਾ ਕੁਝ ਫੀਸਦੀ ਹਿੱਸਾ ਖਰੀਦਿਆ ਜਾਵੇ, ਫਰਜ਼ ਕਰੋ ਸੱਠ ਫੀਸਦੀ ਕਹਿੰਦੇ ਹਿੱਸਾ ਜਾਂ ਚਾਲੀ ਫੀਸਦੀ ਹਿੱਸਾ ਕੇਂਦਰ ਖਰੀਦੇ ਤੇ ਬਾਕੀ ਓਪਨ ਮਾਰਕੀਟ ਚ ਲਿਆ ਜਾਏ, ਤਾਂ ਫਿਰ ਤਾਂ ਕਹਿੰਦੇ ਪੰਜਾਬ ਤਾਂ ਰੁਲ ਜਾਏਗਾ, ਬਾਕੀ ਫਸਲ ਕੌਣ ਖਰੀਦੇਗਾ?
ਜੀ ਜੀ ਜੀ
ਸੋ ਜਿੱਦਾਂ ਪਹਿਲਾਂ ਆਗੂ ਕਹਿੰਦੇ ਰਹੇ ਆ, ਮੁੱਖ ਮੰਤਰੀ ਕਹਿੰਦੇ ਰਹੇ ਆ ਕਿ ਦਾਣਾ ਦਾਣਾ ਖਰੀਦਿਆ ਜਾਏਗਾ, ਸੋ ਸਵਾਲ ਐਮਐਸਪੀ ਤੇ ਦਾਣਾ ਦਾਣਾ ਖਰੀਦਣ ਦਾ ਹੈ, ਉਹ ਤੋਂ ਘੱਟ ਰਾਜੇਵਾਲ ਨੇ ਕਿਹਾ ਕਿ ਕੋਈ ਗੱਲ ਪ੍ਰਵਾਨ ਨਹੀਂ ਹੋਏਗੀ। ਹੁਣ ਪਰ ਇਹ ਸਾਰੇ ਮਾਮਲੇ ਆ, ਉਮੀਦ ਇਹੀ ਕੀਤੀ ਜਾਂਦੀ ਹੈ ਕਿ ਕੋਈ ਨਾ ਕੋਈ ਠੋਸ ਹੱਲ ਸਾਹਮਣੇ ਆਏਗਾ।
ਜੀ
ਇੰਤਜ਼ਾਰ ਰਹੇਗਾ ਕਿ ਮੀਟਿੰਗ ਤੋਂ ਕੀ ਸਿੱਟੇ ਸਾਹਮਣੇ ਆਉਂਦੇ ਆ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ। ਇਹ ਖਬਰ ਬੜੀ ਹਾਸੋਹੀਣੀ ਹੈ। ਹਾਸੋਹੀਣੀ ਇਸ ਕਰਕੇ ਹੈ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਅਜਿਹਾ ਡਿਪਾਰਟਮੈਂਟ ਕਹਿ ਲਓ ਬਣਾਇਆ ਗਿਆ ਜਿਸ ਦੇ ਲਗਭਗ ਦੋ ਸਾਲਾਂ ਤੱਕ ਮੰਤਰੀ ਰਹੇ ਧਾਲੀਵਾਲ ਸਾਹਿਬ, ਤੇ ਹੁਣ ਪਤਾ ਲੱਗਿਆ ਸਰਕਾਰ ਨੂੰ, ਕਹਿੰਦੇ ਉਹ ਤਾਂ ਵਿਭਾਗ ਹੀ ਹੈ ਨਹੀਂ ਜਿਸ ਦਾ ਮੰਤਰੀ ਬਣਾਇਆ ਗਿਆ, ਨਾ ਉਹਦਾ ਕੋਈ ਦਫ਼ਤਰ ਹੈ, ਨਾ ਉਹਦਾ ਕੋਈ ਸਟਾਫ ਹੈ, ਤੇ ਹੁਣ ਕਹਿੰਦੇ ਵੀ ਗਜ਼ਟ ਜਾਰੀ ਕਰਕੇ ਗਲਤੀ ਸੁਧਾਰ ਲਈ ਹੈ।
ਜੀ ਜੀ
ਪਰ ਕੀ ਕਹਿਣਾ ਚਾਹੋਗੇ, ਕਿਉਂਕਿ ਵੀਹ ਮਹੀਨਿਆਂ ਦਾ ਵਕਫਾ ਛੋਟਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਵੱਡੀ ਗੱਲ ਹੈ ਜਦੋਂ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ
ਦੇਖੋ, ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਹੈ, ਇੱਕ ਤਕੜਾ ਰਾਜਸੀ ਪਿਛੋਕੜ ਰੱਖਦੇ ਹੈ, ਵਿਦਿਆਰਥੀ ਜੀਵਨ 'ਚ ਹੀ ਉਹ ਵਿਦਿਆਰਥੀ ਲਹਿਰਾਂ ਨਾਲ ਜੁੜੇ ਰਹੇ ਹੈ। ਇਹ ਜਿਹੇ ਤਜਰਬੇਕਾਰ ਮੰਤਰੀ ਨੂੰ ਮੈਂ ਤਾਂ ਕਹਾਂਗਾ ਕਿ ਸਰਕਾਰ ਦੀ ਕਹਿ ਲਓ ਜਾਂ ਅਧਿਕਾਰੀਆਂ ਦੀ ਸ਼ਾਬਾਸ਼ ਕਹਿ ਲਓ ਕਿ ਇਹੋ ਜਿਹਾ ਕਰਿਸ਼ਮਾ ਕਰਕੇ ਦਿਖਾਤਾ ਕਿ ਵੀਹ ਮਹੀਨਿਆਂ ਤੋਂ ਬਗੈਰ ਕਿਸੇ ਮਹਿਕਮੇ ਦੇ ਵੀ ਮੰਤਰੀ ਮਹਿਕਮੇ ਦਾ ਬਣਿਆ ਰਿਹਾ।
ਜੀ
ਪ੍ਰਬੰਧਕੀ ਸੁਧਾਰਾਂ ਬਾਰੇ ਮਹਿਕਮਾ ਕਹਿੰਦੇ ਆ, ਪਹਿਲੀ ਗੱਲ ਤਾਂ ਪ੍ਰਸ਼ਾਸਕੀ ਸੁਧਾਰਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਸ ਸਿਸਟਮ 'ਚ ਕਿਹੋ ਜਿਹੇ ਪ੍ਰਸ਼ਾਸਕੀ ਸੁਧਾਰ ਹੋਣਗੇ ਜਿਹੜਾ ਸਿਸਟਮ ਦਾ ਮਹਿਕਮਾ ਹੀ ਕੋਈ ਨਹੀਂ, ਔਰ ਮੰਤਰੀ ਨੂੰ ਬਕਾਇਦਾ ਇਹ ਨਹੀਂ ਗੱਲ ਕਿ ਮੰਤਰੀ ਆਪਣੇ ਤੌਰ ਤੇ ਮੰਤਰੀ ਬਣ ਗਿਆ, ਬਕਾਇਦਾ ਨੋਟੀਫਿਕੇਸ਼ਨ ਦੇਖੋ ਜਦੋਂ ਮਹਿਕਮੇ ਅਲਾਟ ਕੀਤੇ ਜਾਂਦੇ ਆ ਤਾਂ ਬਕਾਇਦਾ ਮਹਿਕਮੇ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ। ਜਿੱਦਾਂ ਵਿਦੇਸ਼ੀ ਪ੍ਰਵਾਸੀ ਪੰਜਾਬੀਆਂ ਦਾ ਮਹਿਕਮਾ, ਐਨ ਆਰ ਆਈ ਮਹਿਕਮਾ ਹੈਗਾ, ਉਹ ਕੁਲਦੀਪ ਧਾਲੀਵਾਲ ਉਹਨਾਂ ਕੋਲੇ ਆ। ਦੂਜੇ ਪ੍ਰਸ਼ਾਸਕੀ ਸੁਧਾਰਾਂ ਦਾ ਮਹਿਕਮਾ ਕੁਲਦੀਪ ਧਾਲੀਵਾਲ ਉਹਨਾਂ ਕੋਲੇ ਆ। ਉਹਨੇ ਬਕਾਇਦਾ ਨੋਟੀਫਿਕੇਸ਼ਨ ਜਾਰੀ ਹੋ ਕੇ, ਇਹ ਨਹੀਂ ਕਿ ਐਵੇਂ ਕਿਸੇ ਨੇ ਕਹਿ ਤਾ ਕਿ ਜੀ ਤੁਸੀਂ ਮਹਿਕਮੇ ਦੇ ਮੰਤਰੀ ਹੋ, ਬਕਾਇਦਾ ਨੋਟੀਫਿਕੇਸ਼ਨ ਜਾਰੀ ਹੋਇਆ ਤੇ ਵੀਹ ਮਹੀਨਿਆਂ ਤੱਕ ਉਹ ਨੋਟੀਫਿਕੇਸ਼ਨ ਦਾ ਮਹਿਕਮਾ ਹੀ ਨਹੀਂ ਲੱਭਿਆ ਮੰਤਰੀ ਨੂੰ। ਵੈਸੇ ਤਾਂ ਮੰਤਰੀ ਨੇ ਵੀ ਅੱਜ ਵੀਹ ਮਹੀਨਿਆਂ ਬਾਅਦ ਜਦੋਂ ਗੱਲ ਸਾਹਮਣੇ ਆ ਰਹੀ ਹੈ, ਇੰਨੇ ਮਹੀਨਿਆਂ ਤੱਕ ਮੰਤਰੀ ਸਾਹਿਬ ਨੂੰ ਪਤਾ ਨਹੀਂ ਲੱਗਿਆ ਵੀ ਮਹਿਕਮਾ ਕਿਹੜਾ ਹੈ ਜਾਂ ਸਰਕਾਰ ਨੂੰ ਪਤਾ ਨਹੀਂ ਲੱਗਿਆ ਕਿ ਮੰਤਰੀ ਕਿਹੜਾ ਮਹਿਕਮਾ ਚਲਾ ਰਿਹਾ। ਇਹ ਤਜਰਬਾ ਪੰਜਾਬ 'ਚ ਬੜਾ ਵਿਲੱਖਣ ਕਿਸਮ ਦਾ ਤਜਰਬਾ ਹੋਇਆ ਕਿ ਮੰਤਰੀ ਨੂੰ ਬਗੈਰ ਮਹਿਕ ਮਹਿਕਮਾ ਹੀ ਨਹੀਂ ਹੈ। ਇੱਕ ਤਾਂ ਹੁੰਦਾ ਨਾ ਕਿ ਬਗੈਰ ਮਹਿਕਮੇ ਦੇ ਮੰਤਰੀ ਬਣਾ ਦੇਣਾ, ਅਕਸਰ ਕਿਹਾ ਜਾਂਦਾ ਕਿ ਕੈਬਨਿਟ ਮੰਤਰੀ ਬਣਾਤਾ ਜੀ, ਉਹਨੂੰ ਮਹਿਕਮਾ ਕੋਈ ਨਹੀਂ ਦਿੱਤਾ, ਉਹ ਅਲੱਗ ਇੱਕ ਟੈਕਨੀਕਲ ਇਸ਼ੂ ਹੈਗਾ। ਪਰ ਇੱਕ ਮੰਤਰੀ ਨੂੰ ਮਹਿਕਮਾ ਦਿੱਤਾ ਗਿਆ ਹੋਵੇ, ਉਹ ਮਹਿਕਮਾ ਹੋਵੇ ਹੀ ਨਾ, ਵੀਹ ਮਹੀਨਿਆਂ ਬਾਅਦ ਪਤਾ ਲੱਗੇ ਕਿ ਮਹਿਕਮਾ ਤਾਂ ਹੈ ਹੀ ਨਹੀਂ ਸੀ, ਬਗੈਰ ਮਹਿਕਮੇ ਦੇ ਆਪਾਂ ਤਾਂ ਕੰਮ ਚਲਾਉਂਦੇ ਰਹੇ ਹਾਂ। ਸੋ ਆਪਣੇ ਆਪ 'ਚ ਬਹੁਤ ਹੀ ਵੱਡਾ ਇੱਕ ਵਿਲੱਖਣ ਕਿਸਮ ਦਾ ਤਜਰਬਾ ਪੰਜਾਬ ਨੇ ਕੀਤਾ ਹੈ। ਇਹਦਾ ਸਲੂਟ ਕਰਨਾ ਬਣਦਾ ਅਧਿਕਾਰੀਆਂ ਨੂੰ ਵੀ, ਸਰਕਾਰ ਨੂੰ ਵੀ, ਕਿ ਇਹੋ ਜਿਹਾ ਨਵਾਂ ਤਜਰਬਾ ਕਰਕੇ ਦਿਖਾਇਆ ਕਿ ਅਸੀਂ ਪੰਜਾਬ ਵਾਲੇ ਬਗੈਰ ਮਹਿਕਮੇ ਦੇ ਵੀ ਵੀਹ ਮਹੀਨੇ ਮੰਤਰੀ ਰੱਖ ਸਕਦੇ ਹਾਂ। ਸੋ ਅੰਦਾਜ਼ਾ ਲਗਾਇਆ ਜਾ ਸਕਦਾ।
ਜੀ ਜੀ
ਮੈਂ ਇਹ ਵੀ ਕਹਾਂਗਾ ਕਿ ਕਈ ਵਾਰੀ ਪੰਜਾਬੀ ਜਾਂ ਆਮ ਲੋਕ ਜਿਹੜੇ ਕਹਿੰਦੇ ਦੇਖੋ ਜੀ ਸਰਕਾਰ ਨੇ ਐਡੇ ਵੱਡੇ ਦਾਅਵੇ ਕੀਤੇ ਆ, ਵਾਅਦੇ ਕੀਤੇ ਆ, ਢਾਈ ਸਾਲ ਹੋ ਗਏ ਸਾਨੂੰ ਦਿੱਤਾ ਕੁਝ ਨਹੀਂ, ਐਵੇਂ ਵਾਅਦੇ ਕਰਦੇ ਰਹੇ। ਔਰਤਾਂ ਕਹਿੰਦੀਆਂ ਜੀ ਸਾਨੂੰ ਵਿੱਤੀ ਮਦਦ ਦੇਣ ਦੀ ਗੱਲ ਕਰਦੇ ਸੀ, ਕਿਸਾਨ ਕਹਿੰਦੇ ਆ ਫਸਲਾਂ ਦੀ ਐਮਐਸਪੀ ਦੀ ਗੱਲ ਕਰਦੇ ਸੀ।
ਜੀ
ਮੈਂ ਕਹਾਂਗਾ ਉਹਨਾਂ ਨੂੰ ਨਾਰਾਜ਼ਗੀ ਹੋਣੀ ਨਹੀਂ ਚਾਹੀਦੀ। ਦੇਖੋ ਸਰਕਾਰ ਤਾਂ ਸਭ ਨਾਲ ਬਰਾਬਰ ਦਾ ਨਿਆਂ ਕਰਦੀ ਹੈ, ਕਿਸੇ ਨਾਲ ਵਿਤਕਰਾ ਨਹੀਂ ਕਰਦੀ। ਜੇ ਵੀਹ ਮਹੀਨਿਆਂ ਤੱਕ ਮੰਤਰੀ ਨੂੰ ਲਾਰਾ ਲਾ ਕੇ ਰੱਖਿਆ ਕਿ ਤੇਰੇ ਕੋਲੇ ਮਹਿਕਮਾ, ਬਾਅਦ 'ਚ ਪਤਾ ਲੱਗਾ ਕਿ ਮਹਿਕਮਾ ਤਾਂ ਹੈ ਹੀ ਨਹੀਂ, ਸੋ ਲੋਕਾਂ ਨਾਲ ਤਾਂ ਇਹੋ ਜਿਹੀ ਗੱਲ ਵਾਪਰ ਹੀ ਸਕਦੀ ਹੈ ਨਾ।
ਜੀ
ਸੋ ਲੋਕਾਂ ਨੂੰ ਨਾਰਾਜ਼ ਨਹੀਂ ਹੋਣਾ ਚਾਹੀਦਾ, ਘੱਟੋ ਘੱਟ ਕੁਲਦੀਪ ਧਾਲੀਵਾਲ ਤੋਂ ਜਿਹੜੀ ਮਿਸਾਲ ਹੈ ਉਹਨੂੰ ਮੰਨਣਾ ਚਾਹੀਦਾ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਇੱਕ ਉਪਲਬਧੀ ਦੀ ਜੋ ਕਿ ਪੰਜਾਬ ਸਰਕਾਰ ਨੂੰ ਮਿਲੀ ਹੈ। ਬੇਸ਼ੱਕ ਪਿਛਲੇ ਢਾਈ ਸਾਲਾਂ ਦੇ ਤਕਰੀਬਨ ਜਾਂ ਤਿੰਨ ਸਾਲ ਦੇ ਹੋਣ ਵਾਲੇ ਆ ਤਕਰੀਬਨ ਇਸ ਸਰਕਾਰ ਨੂੰ ਕਿ ਲਗਾਤਾਰ ਬਿਜਲੀ ਫ੍ਰੀ ਪੰਜਾਬ ਦੇ ਵਿੱਚ ਦਿੱਤੀ ਜਾ ਰਹੀ ਹੈ, ਜਿਹੜੀਆਂ ਕਿ ਯੂਨਿਟਸ ਤੈਅ ਕੀਤੀਆਂ ਗਈਆਂ, ਪਰ ਬਾਵਜੂਦ ਇਸ ਦੇ ਪੰਜਾਬ ਸਰਕਾਰ ਨੇ ਇੱਕ ਮਾਰਕਾ ਮਾਰਿਆ ਕਿ ਏ ਗ੍ਰੇਡ ਦੇ ਵਿੱਚ ਅਸੀਂ ਸ਼ਾਮਿਲ ਹੈ ਜਿਹੜਾ ਉਹ ਹੋ ਗਏ ਆ ਬਿਜਲੀ ਸੁਧਾਰ ਦੇ ਵਿੱਚ। ਇਹ ਵੱਡੀ ਉਪਲਬਧੀ ਹੈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇੱਥੋਂ ਦੀ ਨੌਬਤ ਆ ਗਈ ਸੀ ਕਿ ਸਾਨੂੰ ਬਿਜਲੀ ਖਰੀਦਣੀ ਤੱਕ ਪੈ ਰਹੀ ਸੀ। ਜੀ
ਬਿਲਕੁਲ, ਇਸ ਗੱਲ ਨੂੰ ਮੈਂ ਕਹਾਂਗਾ ਕਿ ਪੰਜਾਬ ਨੂੰ ਬਿਜਲੀ ਖੇਤਰ ਦੇ ਵਿੱਚ ਵੱਡਾ ਮਾਰਕਾ ਮਾਰਿਆ, ਸ਼ਾਬਾਸ਼ ਦਾ ਹੱਕਦਾਰ ਆ ਪੰਜਾਬ। ਯਾਨੀ ਕੇਰਲਾ ਤੇ ਹਰਿਆਣਾ ਨੂੰ ਛੱਡ ਕੇ ਜੇ ਆਪਾਂ ਜਨਤਕ ਖੇਤਰ ਤੇ ਬਿਜਲੀ ਖੇਤਰ ਦੀ ਗੱਲ ਕਰੀਏ ਤਾਂ ਪੰਜਾਬ ਤੀਜੇ ਨੰਬਰ ਤੇ ਹੈ। ਔਰ ਪੰਜਾਬ ਨੇ ਜਿਸ ਕਦਰ ਜਿਹੜਾ ਕੰਮ ਕਰਕੇ ਦਿਖਾਇਆ ਕੌਮੀ ਪੱਧਰ ਤੇ, ਇਹ ਨਹੀਂ ਕਿ ਕੋਈ ਇੱਕ ਮਹਿਕਮੇ ਦੀ ਰਿਪੋਰਟ ਹੈ, ਕੌਮੀ ਪੱਧਰ ਤੇ ਜਿਹੜੀ ਰਿਪੋਰਟ ਜਾਰੀ ਹੋਈ ਹੈ ਉਹਦੇ 'ਚ ਪੰਜਾਬ ਨੂੰ ਇਹ ਸ਼ਾਬਾਸ਼ ਦਿੱਤੀ ਗਈ ਹੈ ਕਿ ਰੈਂਕਿੰਗ ਜਿਹੜਾ ਹੈਗਾ ਪੰਜਾਬ ਦਾ ਏ ਗ੍ਰੇਡ ਦੇ ਵਿੱਚ ਆ ਗਿਆ ਹੈ ਪਾਵਰਕੌਮ ਦੇ ਖੇਤਰ ਦੇ ਵਿੱਚ, ਬਿਜਲੀ ਦੇ ਸੈਕਟਰ ਦੇ ਵਿੱਚ।
ਜੀ
ਤੇ ਪਾਵਰਕੌਮ ਤਾਂ ਇਸ ਲਈ ਵਧਾਈ ਦੇ ਹੱਕਦਾਰ ਹੈ ਹੀ ਹੈ। ਪਰ ਮੈਂ ਇੱਕ ਗੱਲ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ। ਦੇਖੋ ਪੋਲੀਟੀਕਲ ਤੌਰ ਤੇ ਬਹੁਤ ਸਾਰੇ ਮਾਮਲਿਆਂ ਤੇ ਆਪਾਂ ਵੀ ਕਈ ਵਾਰੀ ਜਦੋਂ ਇਹੋ ਜਿਹੇ ਮਾਮਲੇ ਹੁੰਦੇ ਆ ਸਰਕਾਰ ਦੇ ਉੱਤੇ ਸਵਾਲ ਉਠਾਉਣੇ ਜਰਨਲਿਸਟ ਦੇ ਤੌਰ ਤੇ ਉਠਾਉਣੇ ਬਣਦੇ ਵੀ ਹੈ।
ਬਿਲਕੁਲ
ਪੋਲੀਟੀਕਲ ਪਾਰਟੀਆਂ ਹਰ ਮਾਮਲੇ ਨੂੰ ਲੈ ਕੇ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ ਸਰਕਾਰ ਦੇ ਉੱਤੇ ਸਵਾਲ ਖੜ੍ਹੇ ਕਰਦੀਆਂ।
ਘੱਟੋ ਘੱਟ ਬਿਜਲੀ ਖੇਤਰ ਦੇ ਵਿੱਚ ਇਹ ਕਹਿ ਸਕਦੇ ਹਾਂ, ਮੈਂ ਅਕਸਰ ਕਈ ਵਾਰੀ ਕਿਸਾਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ ਹੈ, ਜਿੰਨੀ ਬਿਜਲੀ ਇਹ ਸਰਕਾਰ ਦੇ ਸਮੇਂ ਖੇਤੀ ਟਿਊਬਵੈੱਲਾਂ ਨੂੰ ਮਿਲੀ ਆ, ਸਾਰੇ ਕਿਸਾਨ ਖੁਸ਼ ਹੈ। ਕੱਲ੍ਹ ਨੂੰ ਕੀ ਹੋਏਗਾ ਕੀ ਨਹੀਂ ਹੋਏਗਾ, ਵੋਟਾਂ ਦਾ ਮਾਮਲਾ ਨਹੀਂ ਹੈ, ਪਰ ਜਿੱਥੋਂ ਤੱਕ ਸਵਾਲ ਹੈ ਖੇਤੀ ਟਿਊਬਵੈੱਲ ਨੂੰ ਬਿਜਲੀ ਦੇਣ ਦਾ, ਮੈਂ ਕੱਲ੍ਹ ਹੀ ਇੱਕ ਕਿਸਾਨ ਨਾਲ ਗੱਲ ਕਰ ਰਿਹਾ ਸੀ, ਬਠਿੰਡੇ ਦਾ ਕਿਸਾਨ ਹੈ, ਉਹ ਕਹਿੰਦੇ ਜੀ ਦੇਖੋ ਅੱਗੇ ਤਾਂ ਪਹਿਲਾਂ ਦਿਨ ਰਾਤ ਦਾ ਛੱਡਦੇ ਸੀ ਸਿਸਟਮ ਕਿ ਬਾਰਾਂ ਘੰਟੇ ਜਿਹੜਾ ਹੈਗਾ ਦਿਨ ਨੂੰ ਬਿਜਲੀ ਆਏਗੀ, ਕਿਸੇ ਹੋਰ ਲਾਈਨ ਤੇ ਬਾਰਾਂ ਘੰਟੇ ਰਾਤ ਨੂੰ ਆਏਗੀ।
ਜੀ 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 ਜੀ
ਕਹਿੰਦੇ ਪਿਛਲੇ ਕੁਝ ਸਮੇਂ ਤੋਂ ਇਹਨਾਂ ਨੇ ਸਾਰੀ ਬਿਜਲੀ ਇੱਕੋ ਸਮੇਂ ਤੇ ਦਿਨ ਨੂੰ ਹੀ ਛੱਡਣੀ ਸ਼ੁਰੂ ਕਰਤੀ ਹੈ। ਖਾਸ ਤੌਰ ਤੇ ਜਦੋਂ ਹੁਣ ਆਪਾਂ ਮੌਸਮ ਲੰਘ ਕੇ ਗਿਆ, ਸਰਦੀਆਂ ਦੇ ਮੌਸਮ ਦੀ ਗੱਲ ਕਰੀਏ, ਸਰਦੀਆਂ ਦੇ ਮੌਸਮ 'ਚ ਆਪਾਂ ਜਾਣਦੇ ਹਾਂ ਕਿ ਰਾਤ ਨੂੰ ਘਰਾਂ 'ਚੋਂ ਨਿਕਲਣਾ ਕਿੰਨਾ ਔਖਾ ਹੈ। ਸਰਕਾਰ ਨੇ ਫੈਸਲਾ ਕੀਤਾ ਕਿ ਜਿਹੜੀ ਬਿਜਲੀ ਹੈਗੀ ਹੈ ਸਰਦੀਆਂ ਦੇ ਮੌਸਮ ਦੇ ਵਿੱਚ ਖੇਤੀ ਟਿਊਬਵੈੱਲਾਂ ਨੂੰ ਦਿਨ ਦੇ ਟਾਈਮ ਤੇ ਮਿਲਿਆ ਕਰੇਗੀ। ਇਹ ਵੀ ਕਿਹਾ ਜਾਂਦਾ ਕਿ ਚਾਹੇ ਝੋਨੇ ਦੀ ਗੱਲ ਹੋਵੇ, ਹੁਣ ਤਾਂ ਆਪਾਂ ਕਣਕ ਦੇ ਸੀਜ਼ਨ ਦੀ ਗੱਲ ਕਰਦੇ ਹਾਂ, ਇਹਦੇ 'ਚ ਬਿਜਲੀ ਦੀ ਇੰਨੀ ਲੋੜ ਵੀ ਨਹੀਂ ਪੈਂਦੀ।
ਜੀ
ਝੋਨੇ ਦੇ ਵੇਲੇ ਵੀ ਜਿੰਨਾ ਤੈਅ ਕੀਤਾ ਗਿਆ ਸੀ ਅੱਠ ਘੰਟੇ ਨੌ ਘੰਟੇ ਬਿਜਲੀ ਰੈਗੂਲਰ ਮਿਲਦੀ ਰਹੀ ਹੈ, ਕੋਈ ਟੈਕਨੀਕਲ ਤੌਰ ਤੇ ਪੈ ਗਿਆ ਵੱਖਰੀ ਗੱਲ ਹੈ।
ਜੀ ਜੀ
ਤੇ ਹੁਣ ਵੀ ਇਸੇ ਤਰੀਕੇ ਨਾਲ ਕਿਸਾਨ ਆਪਣੇ ਤੌਰ ਤੇ ਖੁਸ਼ ਹੈ, ਬਿਜਲੀ ਸੈਕਟਰ ਦੇ ਵਿੱਚ ਪੂਰੀ ਬਿਜਲੀ ਮਿਲਦੀ ਹੈ। ਜੇ ਘਰੇਲੂ ਖੇਤਰ ਦੀ ਗੱਲ ਕਰਦੇ ਹਾਂ, ਜਿੱਦਾਂ ਆਪਾਂ ਬਿਜਲੀ ਦੇ ਬਿੱਲ ਮਾਫ ਕਰਨ ਦੀ ਗੱਲ ਕੀਤੀ ਗਈ ਹੈ, ਉਹਦੇ ਤਾਂ ਲੋਕਾਂ ਦੀ ਸੈਟਿਸਫੈਕਸ਼ਨ ਹੈ ਹੀ ਹੈ। ਪਰ ਵੱਡੀ ਗੱਲ ਅਸੀਂ ਦੇਖਦੇ ਹਾਂ, ਆਪਾਂ ਵੀ ਚੈਨਲ ਪਿਛਲੇ ਸਮੇਂ 'ਚ ਬਹੁਤ ਸਾਰੇ ਕਿਸਾਨਾਂ ਵੱਲੋਂ ਮੁਜ਼ਾਹਰੇ ਕੀਤੇ ਜਾਂਦੇ, ਪ੍ਰੋਟੈਸਟ ਕੀਤੇ ਜਾਂਦੇ ਸੀ ਕਿ ਖੇਤੀ ਟਿਊਬਵੈੱਲਾਂ ਨੂੰ ਬਿਜਲੀ ਨਹੀਂ ਮਿਲਦੀ, ਪਾਣੀ ਦੀ ਵੱਡੀ ਦਿੱਕਤ ਹੈ।
ਜੀ ਜੀ
ਹੁਣ ਕਦੇ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਇੱਕ ਲਫ਼ਜ਼ ਵਰਤਦੇ ਹੁੰਦੇ ਝਪੱਕਾ, ਕਹਿੰਦੇ ਬਿਜਲੀ ਕਦੇ ਹੁਣ ਝਮੱਕਾ ਵੀ ਨਹੀਂ ਮਾਰਦੀ। ਸੋ ਖੇਤੀ ਟਿਊਬਵੈੱਲਾਂ ਲਈ ਬਿਜਲੀ ਨੇ ਕਦੇ ਝਮੱਕਾ ਵੀ ਨਹੀਂ ਮਾਰਿਆ। ਕਿਸਾਨ ਬਾਗੋ ਬਾਗ ਹੈ ਘੱਟੋ ਘੱਟ ਬਿਜਲੀ ਦੇ ਮਾਮਲੇ 'ਚ।
ਜੀ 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 ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਜੀ ਮਿਹਰਬਾਨੀ।
ਜੀ, ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।